ਲੈ ਵੀ ਤਿਆਰ ਤਾਂ ਹੋ ਗਈ, ਚੱਲ ਗਈ ਹੁਣ ਡਿਊਟੀ। ਲੇਟ ਹੀ ਵਾਲੇ ਹੋ ਗਏ।
ਹੋ ਗਏ ਜੀ ਤਿਆਰ?
ਹਾਂ, ਹੋ ਗਿਆ।
ਅੱਛਾ, ਤੇ ਹੁਣ ਚੱਲੇ ਹੋ ਫਿਰ?
ਹੋਰ ਬਸ ਜਾਨਾ, ਟਾਈਮ ਹੋ ਗਿਆ ਹੋਰ।
ਅੱਜ ਫਿਰ ਤੁਸੀਂ ਕਿੰਨੇ ਵਜੇ ਆਓਗੇ? ਅੱਜ 1 ਤਰੀਕ ਹੈ ਨਾ?
ਹਾਂ, 1 ਤਰੀਕ ਆ, ਕਿਉਂ?
ਉਹ ਅੱਜ ਤੁਹਾਨੂੰ ਤਨਖਾਹ ਮਿਲੂਗੀ।
ਤਨਖਾਹ ਤਾਂ ਮਿਲੂਗੀ, ਮੈਂ ਤਾਂ ਉਹੀ ਟਾਈਮ ਆਉਂਗਾ 4 ਵਜੇ, ਫਿਰ 4-5 ਵਜ ਜਾਣਗੇ।
ਅੱਛਾ, ਮੈਂ ਐਵੇਂ ਕਹਿੰਦੀ ਸੀ ਨਾ ਵੀ ਤੁਸੀਂ ਤਨਖਾਹ ਇਸ ਵਾਰ ਮੈਨੂੰ ਦੇ ਦਿਓ।
ਕਿਉਂ, ਤੈਂ ਕੀ ਕਰਨੀ ਤਨਖਾਹ?
ਉਹ ਮੈਂ ਵੀ ਇਸ ਘਰ ਦੀ ਮੈਂਬਰ ਹੈਗੀ, ਤਾਂ ਫਿਰ ਮੈਂ ਹੁਣ ਸਾਰੀ ਘਰ ਦੀ ਕਬੀਲਦਾਰੀ ਨਾ ਆਪਣੇ ਸਿਰ ਲੈ ਲੈਣੀ ਹੈਗੀ।
ਮੈਂਬਰ ਤਾਂ ਹੈਗੀ ਆ, ਤੈਨੂੰ ਪਤਾ ਕਿ ਤਾਂ ਦੁੱਧ ਵਾਲੇ ਦਾ ਦੇਣ ਵਾਲਾ ਪਿਆ ਗਾ, ਬਿੱਲ ਭਰਨ ਵਾਲਾ ਪਿਆ ਗਾ, ਤੇ ਮੈਂ ਬੇਬੇ ਨੂੰ ਫੜਾਉਣੇ ਹਜੇ ਪੈਸੇ। ਤੈਂ ਪੈਸੇ ਕੀ ਕਰਨੇ ਆ?
ਉਹ ਫਿਰ ਹੁਣ ਮੈਂ ਆਖ ਰਹੀ ਹਾਂ ਨਾ ਵੀ ਸਾਰੀ ਕਬੀਲਦਾਰੀ ਤੁਸੀਂ ਮੇਰੇ ਸਿਰ ਕਰ ਦਿਓ।
ਕੋਈ ਗੱਲ ਨਹੀਂ, ਮੈਨੂੰ ਤਨਖਾਹ ਮਿਲਣ ਦੇ, ਫਿਰ ਦੇਖਦੇ ਆ, ਠੀਕ ਹੈ ਨਾ? ਤੇ ਹੁਣ ਮੈਂ ਲੇਟ ਹੋਈ ਆ ਨਾ, ਤੂੰ ਬਾਹਲਾ ਟਾਈਮ ਨਾ ਲਾ, ਮੈਂ ਜਾਨਾ ਡਿਊਟੀ।
ਪਰ ਜਦੋਂ ਅੱਜ ਤਨਖਾਹ ਆ ਗਈ ਨਾ, ਤਾਂ ਸਾਰੇ ਪੈਸੇ ਮੇਰੇ ਹੱਥ 'ਚ ਹੋਣੇ ਚਾਹੀਦੇ ਹੈਗੇ।
ਉਹ ਕੋਈ ਗੱਲ ਨਹੀਂ, ਬਾਬਾ ਗੁਰੂ ਦੇਖ ਲਾਂਗੇ, ਤਨਖਾਹ ਤਾਂ ਮਿਲ ਜਾਣ ਦੇ ਹਜੇ, ਠੀਕ ਆ?
ਠੀਕ ਹੈ, ਜਾਓ।
ਹਾਂ ਹਾਂ।
ਮੈਂ ਕਿਵੇਂ ਦੱਸ ਕੰਨਾਂ ਪੂਣੀਆਂ, ਮੈਨੂੰ ਪੂਣੀਆਂ ਚ ਦਿਸਦਾ ਏ ਤੂੰ।
ਲੈ ਬਈ, ਆ ਜਾਂਦੇ ਤਨਖਾਹ, ਇੱਕ ਪੈਸਾ ਵੀ ਨਹੀਂ ਦਿੰਦੀ ਕਿਸੇ ਨੂੰ।
ਪਾਥੀਆਂ ਜਾਂ ਥੱਲਿਆਂ ਮਾ ਦਿਨ ਚੜ੍ਹਦੇ ਨੇ, ਔਖਾ ਹੋ ਜਾਂਦਾ ਨਾ। ਆ ਬਿੱਲ ਜੇ ਭਰ ਦਾਂਗੇ, ਅੱਜ 1 ਤਰੀਕ ਆ। ਨਾ ਇਹ ਨਾ ਚਾਹ ਗੁੜ ਮੁੱਕਿਆ ਪਿਆ, ਚਾਹ ਗੁੜ ਲਿਆਉ।
ਹੋਰ ਭਾਈ, ਠੀਕ ਹੋ?
ਹਾਂਜੀ ਹਾਂਜੀ, ਠੀਕ ਆ।
ਹੋਰ ਸਾਰੇ ਘਰੇ ਠੀਕ ਹੈ ਜੀ?
ਤੁਸੀਂ? ਹਾਂਜੀ ਹਾਂਜੀ, ਠੀਕ ਆ। ਤੁਸੀਂ ਸੁਣਾਓ?
ਹਾਂ, ਠੀਕ ਹੈ ਜੀ। ਤੇ ਇੱਕ ਆਪਣਾ ਹੁਣ ਕੰਮ ਜਿਹਾ ਕਰਨ ਦੇ ਹੁਣ ਬਹੁਤ ਚਿਰ ਹੋ ਗਿਆ।
ਕੋਈ ਗੱਲ ਨਹੀਂ, ਆ ਅੱਜ 1 ਤਰੀਕ ਆ, ਅੱਜ ਮੁੰਡੇ ਨੂੰ ਤਨਖਾਹ ਮਿਲ ਜੂ। ਆਥਣੇ 4 ਕੁ ਵਜੇ ਆ ਜਾਂਦਾ ਉਹ, 5, 5, 5:30 ਤੁਹਾਡੇ ਪੈਸੇ ਫੜਾ ਦਾਂਗੇ।
ਹਾਂ, ਤੇ ਲਾਜ਼ਮੀ ਪਹੁੰਚਾਓ, ਬਹੁਤ ਚਿਰ ਹੋ ਗਿਆ। 11,000 ਰੁਪਈਆ ਸਾਰਾ, ਤੇ ਜੇ ਨਾ ਪਹੁੰਚੇ ਤੇ ਫਿਰ ਮੈਂ 6 ਵਜੇ ਫਿਰ ਮੈਨੂੰ ਆਪ ਨੂੰ ਨਾ ਆਉਣਾ।
ਨਹੀਂ, ਕੋਈ ਗੱਲ ਨਹੀਂ, ਇਹ ਬੁੜੀਆਂ ਵਾਲੀ ਜ਼ਬਾਨ ਨਹੀਂ, ਇਹ ਵੀ ਇਹ ਦੇਖ ਲਿਓ ਬੰਦਿਆਂ ਵਾਲੀ ਜ਼ਬਾਨ ਆ। ਤੁਹਾਡਾ ਲਾਜ਼ਮੀ ਅੱਜ ਪੈਸੇ ਪਹੁੰਚ ਜਾਣਗੇ।
ਹਾਂ, ਸਾਨੂੰ ਵੀ ਹੁਣ ਸਰਦਾ ਨਹੀਂ ਗਿਆ, ਵਿਆਹ ਵੂਹ ਆਇਆ ਖੜਾ ਗਾ, ਲੀੜੇ ਕੱਪੜੇ ਲੈ ਕੇ ਆਉਣੇ ਆ ਅਸੀਂ।
ਚਲੋ ਕੋਈ ਗੱਲ ਨਹੀਂ, ਉਹ ਤਾਂ ਦੇ ਕੇ ਹੀ ਖਹਿੜਾ ਛੁੱਟੂਗਾ। ਬਹੁਤ ਟਾਈਮ ਹੋ ਗਿਆ ਸੋਨੂੰ ਖੜਾਏ ਰੱਖੇ ਨੂੰ। ਚਲੋ ਤੁਹਾਡਾ ਧੰਨਵਾਦ ਜਿਹੜਾ ਇੰਨਾ ਟਾਈਮ ਲੰਘਾਤਾ ਸੋਨੇ।
ਚਲੋ ਠੀਕ ਹੈ ਜੀ।
ਠੀਕ।
ਤੇ ਲਾਜ਼ਮੀ 5 ਵਜੇ ਪਹੁੰਚਾ ਦਿਓ, ਤੇ ਨਹੀਂ ਫਿਰ 6 ਵਜੇ ਮੈਨੂੰ ਆਪ ਗੇੜਾ ਮਾਰਨਾ ਪਊ।
ਨਹੀਂ, ਕੋਈ ਗੱਲ ਨਹੀਂ, ਤੁਹਾਨੂੰ ਗੇੜਾ ਮਾਰਨ ਦੀ ਲੋੜ ਹੀ ਨਹੀਂ, ਮੈਂ ਆਪ ਹੀ ਫੜਾ ਆਊਂ।
ਠੀਕ ਹੈ ਜੀ।
ਓਹੋ, ਸਹੀ ਗੱਲ ਆ ਹਨਾ, ਬਹੁਤ ਟਾਈਮ ਹੋ ਗਿਆ ਸੀ, ਇਹਨਾਂ ਨੇ ਪੈਸੇ ਦੇਣੇ ਸੀਗੇ। ਚੱਲ ਅੱਜ ਦੇਖਦੇ ਆ, ਅੱਜ ਤਾਂ ਲਾਜ਼ਮੀ ਦੇ ਕੇ ਆਊਂ। ਅਗਲਾ ਕਹੂ ਬੁੜੀ ਵਾਲੀ ਜ਼ਬਾਨ ਰਹਿ ਗਈ, ਇਹ ਤਾਂ ਕੋਈ ਜ਼ਮਾਨਤ ਹੀ ਨਹੀਂ ਹੈ। ਚੱਲ ਮਣਾ ਪਾਥੀਆਂ ਜਾਂ ਥੱਲੀ ਜਾਵਾਂ ਪਹਿਲਾਂ।
ਲੈ, ਚਾਹ।
ਤਾਂ ਬਣ ਗਈ। ਸੱਚ ਮੈਂ ਉਹਨਾਂ ਨਾਲ ਗੱਲ ਕਰਦੀ ਹਾਂ ਨਾ, ਪੁੱਛਦੀ ਹਾਂ ਤਨਖਾਹ ਮਿਲੀ ਕਿ ਨਹੀਂ। ਹੈਲੋ।
ਹੈਲੋ।
ਹਾਂਜੀ, ਕਿਵੇਂ ਹੋ?
ਠੀਕ ਆ, ਵਧੀਆ।
ਹੋਰ ਸਹੀ ਤਰ੍ਹਾਂ ਪਹੁੰਚ ਗਏ ਸੀਗੇ?
ਹਾਂ ਹਾਂ, ਮੈਂ ਤਾਂ ਪਹੁੰਚ ਗਿਆ ਜੀ ਟਾਈਮ ਨਾਲ।
ਕੀ ਕਰ ਰਹੇ ਹੋ?
ਬਸ ਮਸ਼ੀਨ ਜੀ ਤੇ ਖੜਾ ਸੀ, ਕੰਮ ਕਰੀ ਜਾਂਦਾ ਸੀ।
ਅੱਛਾ, ਤੇ ਰੋਟੀ ਪਾਣੀ?
ਰੋਟੀ ਪਾਣੀ ਖਾਵਾਂਗੇ ਜੀ, ਟਾਈਮ ਤਾਂ ਹੋ ਜਾਣ ਦੇ।
ਅੱਛਾ, ਮੈਨੂੰ ਤੁਹਾਡੀ ਚਿੰਤਾ ਲੱਗ ਰਹੀ ਸੀਗੀ।
ਨਾ ਨਾ, ਕਿਵੇਂ ਫੋਨ ਕਰਿਆ ਸੀ?
ਉਹ ਤਾਂ ਮੈਂ ਐਵੇਂ ਪੁੱਛਦੀ ਸੀ ਕਿ ਤਨਖਾਹ ਮਿਲ ਗਈ ਤੁਹਾਨੂੰ?
ਉਹ ਬਾਬਾ ਗੁਰੂ ਘਰੋਂ ਤਾਂ ਹਜੇ ਹੁਣ ਗਿਆ, ਇੰਨੀ ਛੇਤੀ ਤਨਖਾਹ ਕਿਵੇਂ ਮਿਲ ਜੂ?
ਲੈ ਕਿਉਂ ਮਿਲ ਨਹੀਂ ਸਕਦੀ? ਤੁਸੀਂ ਉਹਨਾਂ ਨੂੰ ਕਹਿ ਦਿਓ ਨਾ ਵੀ ਮੈਨੂੰ ਦੇ ਦਿਓ ਤਨਖਾਹ, ਮੈਨੂੰ ਲੋੜ ਹੈਗੀ।
ਉਹ ਸਾਰੇ ਜਣਿਆਂ ਨੂੰ ਹੱਥ ਨੇ ਦਿੰਦੇ ਹੁੰਦੇ ਨੇ ਉਹ।
ਅੱਛਾ।
ਹਾਂ।
ਬਸ ਮੈਂ ਤੁਹਾਨੂੰ ਕਹਿ ਰਹੀ ਹਾਂ ਵੀ ਤੁਸੀਂ ਨਾ ਬਸ ਇਸ ਵਾਰ ਤਨਖਾਹ ਮੈਨੂੰ ਹੀ ਦੇਣੀ ਹੈਗੀ।
ਤੈਨੂੰ ਇੰਨੀ ਤਨਖਾਹ ਦੀ ਅੱਗ ਕਿਉਂ ਲੱਗੀ ਆ? ਪਹਿਲਾਂ ਤਾਂ ਕਦੇ ਕਰਿਆ ਨਹੀਂ ਤੈਂ।
ਵੀ ਯਾਰ ਮੈਨੂੰ ਲੋੜ ਹੈ, ਮੈਂ ਤਾਂਹੀਓ ਕਹਿ ਰਹੀ ਹੈਗੀ ਨਾ ਤੁਹਾਨੂੰ। ਨਾਲੇ ਐਵੇਂ ਗੁੱਸੇ 'ਚ ਕਾਹਤੋਂ ਬੋਲੀ ਜਾਂਦੇ ਹੋਗੇ?
ਗੁੱਸੇ 'ਚ ਨਹੀਂ ਬੋਲਦਾ ਬਾਬਾ ਗੁਰੂ, ਲੋੜ ਆ ਕੀ ਲੋੜ ਆ ਤੈਨੂੰ ਦੱਸ, ਮੈਨੂੰ ਤਾਂ ਦੱਸ ਫਿਰ।
ਬਸ ਕੋਈ ਨਹੀਂ, ਫਿਰ ਤੁਸੀਂ ਮੈਨੂੰ ਨਾ ਬੁਲਾਇਓ ਨਾ।
ਲੈ ਹੁਣ ਬੁਲਾਉਣ ਵਾਲੀ ਗੱਲ ਹੋ ਗਈ। ਐਂ ਕਹਿ ਬੁਲਾਵਾਂ? ਗੱਲ ਮੈਨੂੰ ਪੂਰੀ ਦੱਸ ਵੀ ਕੀ ਕਰਨੀ ਆ ਤਨਖਾਹ ਤੇ ਕਿੱਥੇ ਲਾਉਣੀ ਆ।
ਉਹ ਯਾਰ ਮੈਂ ਕੀ ਕਰਨਾ ਗਾ, ਮੈਂ ਹੁਣ ਘਰ ਦਾ ਖਰਚਾ ਪਾਣੀ ਹੀ ਕਰੂੰਗੀ ਨਾ।
ਉਹ ਘਰ ਦਾ ਖਰਚਾ ਵੀ ਕਰਨਾ ਗਾ, ਤੈਨੂੰ ਮੈਂ ਤੜਕੇ ਦੱਸ ਕੇ ਨਹੀਂ ਗਿਆ ਕਿੰਨਿਆਂ ਦੇ ਰੁਪਈਏ ਦੇਣੇ ਆਪਾਂ?
ਕੋਈ ਗੱਲ ਨਹੀਂ, ਮੈਂ ਆਪਣੇ ਆਪ ਦੇ ਦੂੰਗੀ, ਤੁਸੀਂ ਇੱਕ ਵਾਰ ਨਾ ਤਨਖਾਹ ਮੇਰੇ ਹੱਥ ਰੱਖ ਦਿਓ।
ਕੋਈ ਨਾ ਰੱਖ ਦੂੰਗਾ, ਊਈਂ ਲੱਗ ਗਈ ਤੜਕੀ ਤਨਖਾਹ ਤਨਖਾਹ ਕਰਨ।
ਚੰਗਾ, ਕਰ ਲਓ ਕੰਮ।
ਠੀਕ ਆ।
ਕੋਈ ਨਾ ਬਸ।
ਹੋ ਹੋ, ਬੁੱਤੇ ਦਾ ਬਾੜਾ ਕਿਹੜਾ ਨੇੜੇ ਤੇੜੇ ਹੈਗਾ, ਉਦੋਂ ਦੇਖਿਆ ਨਹੀਂ, ਜ਼ਮੀਨ ਪਟਾਉਣ ਲੱਗੇ ਉਹ ਉੱਥੇ ਲੈ ਆਏ। ਸੋ ਪਿੰਡ ਦੀ ਫਿਰਨੀ ਘੁੰਮ ਕੇ ਜਾਣਾ ਪੈਂਦਾ ਗਾ, ਕਾਲਜਾ ਨਿਕਲ ਨਿਕਲ ਜਾਂਦਾ ਦੋ ਰੋਟੀਆਂ ਖਾਣ 'ਚ। ਰੱਜੀ।
ਹਾਂਜੀ ਬੇਬੇ।
ਪੁੱਤ ਰੋਟੀ ਲਿਆ ਕੇ ਦੇ ਮੈਨੂੰ, ਭੁੱਖ ਵਾਲੀ ਲੱਗੀ ਹੈਗੀ।
ਰੋਟੀ ਬਣੀ ਪਈ ਆ ਬੇਬੇ, ਪਾ ਕੇ ਖਾ ਲਓ।
ਮੇਰੇ ਤਾਂ ਲੱਤਾਂ ਟੁੱਟੀ ਜਾਂਦੀਆਂ ਨੇ, ਸਾਰੀ ਫਿਰਨੀ ਘੁੰਮ ਕੇ ਆਈ ਆ ਮੈਂ ਪਿੰਡ ਦੀ।
ਚਲੋ ਲਿਆ ਦਿੰਦੀ ਹਾਂ।
ਹੋ ਹੋ, ਪੁੱਤੇ ਦਾ ਬਾੜਾ ਵੀ ਐਡੀ ਬਾਟ ਆਗਾ, ਨੇੜੇ ਤੇੜੇ ਹੋਵੇ ਤੇ ਬੰਦਾ ਚਾਰ ਪਥੂਲੀਆਂ ਪੱਥੇ ਆਵੇ, ਉਹ ਜਾਣਾ ਪੈਂਦਾ ਗਾ ਸਾਰਾ ਪਿੰਡ ਟੱਪ ਕੇ। ਸੋਚ ਵੜ ਵੜ ਚਾਰ ਸਵੇਰੇ ਖਾਂਦੀ ਹੈਗੀ।
ਨੀ ਕੁੜੇ, ਲਿਆ ਦੇ ਦੋ ਰੋਟੀਆਂ, ਇੰਨਾ ਟਾਈਮ ਲਾਤਾ ਹੁਣ।
ਲਿਆਉਂਦੀ ਆ। ਆ ਲੈ ਫੜ ਮਾਂ।
ਕਾਲਜਾ ਨਿਕਲ ਨਿਕਲ ਜਾਂਦਾਗਾ।
ਤੁਸੀਂ ਸਵੇਰ ਦੀ ਰੋਟੀ ਨਹੀਂ ਖਾਧੀ?
ਰੋਟੀ ਮੈਂ ਕਿਹੜੇ ਵੇਲੇ ਖਾ ਲਈ? ਉੜਦੀ ਤਾਂ ਮੈਂ ਬਾੜੇ ਚ ਵਗ ਗਈ। ਸੱਚ ਨੋਟੀ ਵਗ ਗਿਆ ਕੰਮ ਤੇ?
ਹਾਂ, ਉਹ ਤਾਂ ਬਾਕੀ।
ਚੱਲ ਨਾ, ਇੱਕ ਤਰੀਕ ਅੱਜ ਹਨਾ।
ਤੇ ਮੈਂ ਤੁਹਾਡੇ ਨਾਲ ਇੱਕ ਗੱਲ ਕਰਨੀ ਸੀ। ਹਾਂ, ਇਸ ਵਾਰ ਨਾ ਸਾਰੀ ਤਨਖਾਹ ਮੈਨੂੰ ਚਾਹੀਦੀ।
ਇਹ ਬੁੜੀਆਂ ਲਈ ਜ਼ਬਾਨ ਨਹੀਂ, ਇਹ ਵੀ ਇਹ ਦੇਖ ਲਿਓ ਬੰਦਿਆਂ ਲਈ ਜ਼ਬਾਨ ਆ। ਤੁਹਾਡੇ ਲਾਜ਼ਮੀ ਅੱਜ ਪੈਸੇ ਪਹੁੰਚ ਜਾਣਗੇ। ਨੀ ਕੁੜੇ, ਤਨਖਾਹ ਦਾ ਤੂੰ ਕੀ ਕਰਨਾ?
ਮੈਨੂੰ ਲੋੜ ਹੈ ਬੇਬੇ, ਇਸ ਵਾਰ ਨਾ ਸਾਰੀ ਘਰ ਘਰ ਦੀ ਕਬੀਲਦਾਰੀ ਮੈਂ ਚਲਾਉਣੀ ਹੈ।
ਤੂੰ ਤਾਂ ਚਲਾਉਣੀ ਆ ਪੁੱਤ, ਪਹਿਲਾਂ ਦੇਣਾ ਲੈਣਾ ਸੈੱਟ ਕਰ ਲਈਏ।
ਮੈਂ ਨਹੀਂ ਕੁਛ ਵੀ ਸੈੱਟ ਕਰਨਾ, ਦੇਣ ਲੈਣਾ ਨਾ ਮੈਨੂੰ ਨਹੀਂ ਕੁਛ ਵੀ ਪਤਾ ਗਾ। ਇਸ ਵਾਰ ਸਾਰੀ ਤਨਖਾਹ ਮੇਰੇ ਹੱਥ ਹੋਣੀ ਚਾਹੀਦੀ ਹੈ।
ਧੀਏ, ਨਾ ਤਾਂ ਬਿੱਲ ਭਰਨ ਵਾਲਾ ਪਿਆ, 5000 ਤਾਂ ਬਿੱਲ ਦਾ ਆਇਆ ਪਿਆਗਾ। ਨਾ ਨਾ ਤੇਰੇ ਤਾਏ ਬੱਲੇ ਨਾ ਮੈਂ ਜਵਾਨ ਕਰਕੇ ਆਈ ਆ, ਉਹਦਾ 11,000 ਰੁਪਈਆ ਦੇਣਾ।
ਪਰ ਜ਼ੁਬਾਨ ਤੁਸੀਂ ਮੇਰੇ ਤੋਂ ਪੁੱਛ ਕੇ ਕਰਕੇ ਆਏ ਹੋਗੇ?
ਫਿਰ ਮੈਂ ਪੈਸੇ ਵੀ ਉਹਨਾਂ ਦੇ ਦੇਣੇ ਹੀ ਨੇਗੇ, ਅਗਲਾ ਕਹੂ ਬੁੜੀਆਂ ਵਾਲੀ ਜਵਾਨ ਰਹਿ ਗਈ।
ਫਿਰ ਮੈਂ ਤਾਂ ਨਹੀਂ ਤੁਹਾਡੇ ਨਾਲ ਜ਼ੁਬਾਨ ਕਰੀ ਸੀ ਨਾ ਕੋਈ, ਜਾਂ ਮੈਂ ਤੁਹਾਨੂੰ ਕਰਨ ਨੂੰ ਕਿਹਾ ਸੀ ਉਹਨਾਂ ਨਾਲ?
ਤਨਖਾਹ ਆਪਣੀ ਕਿੰਨੀ ਕਾ, ਕੀ ਕੀ ਕਰਾਂਗੇ? ਸੌਦੇ ਵਾਲੇ ਦੇ ਪੈਸੇ ਦੇਣੇ ਨੇ, ਦੁੱਧ ਵਾਲਾ ਨਿੱਤ ਬਾਰ ਤੇ ਆਉਂਦਾਗਾ, ਮੈਂ ਸੂਣ ਵਾਲੀ ਆ, ਨਹੀਂ ਤਾਂ ਚੱਲ ਆਪਦੀ ਮੈਂਸ ਦਾ ਦੁੱਧ ਘਰ ਦਾ ਹੁੰਦਾ।
ਫਿਰ ਪਹਿਲਾਂ ਤੁਸੀਂ ਧਾਰ ਕਰਦੇ ਹੀ ਕਿਉਂ ਹੁੰਦੇ ਹੋ ਜੇ ਤੁਹਾਨੂੰ ਪਤਾ ਗਾ?
ਚਾਹ ਤਾਂ ਸਾਰੇ ਪੀਂਦੇ ਨੇ, ਮੈਂ ਕਿਹੜਾ ਕੱਲੀ ਪੀਨੀ ਹੈਗੀ।
ਮੈਨੂੰ ਨਹੀਂ ਪਤਾ, ਇਸ ਵਾਰ ਮੈਨੂੰ ਹੀ ਚਾਹੀਦੇ ਆ ਕਿ ਪੈਸੇ, ਤੇ ਮੈਂ ਉਹਨਾਂ ਨਾਲ ਸਾਰੀ ਗੱਲ ਕਰ ਰੱਖੀ ਹੈ, ਮੈਨੂੰ ਬਹੁਤ ਲੋੜ ਹੈ।
ਧੀਏ, ਮੇਰੀ ਸੁਣ ਲੈ ਗੱਲ, ਤੈਨੂੰ ਹਜੇ ਕਬੀਲਦਾਰੀ ਦਾ ਪਤਾ ਨਹੀਂ, ਤੂੰ ਨਿਆਣੀ ਹੈਗੀ। ਪਹਿਲਾਂ ਦੇਣਾ ਲੈਣਾ ਸੈੱਟ ਕਰ ਲਈਏ, ਉਦੋਂ ਬਾਅਦ ਕਬੀਲਦਾਰੀ ਤੂੰ ਸਾਂਭ ਲਈ।
ਅੱਛਾ, ਮੈਂ ਨਿਆਣੀ ਆ, ਫਿਰ ਮੈਨੂੰ ਇੱਥੇ ਵਿਆਹ ਕੇ ਕਿਉਂ ਲਿਆਤਾ ਗਾ?
ਹੁਣ ਤੈਨੂੰ ਮੈਂ ਕੀ ਕਹਾਂ, ਜਿਹੜੇ ਇੰਨੇ ਖੂਹ ਪੱਟੇ ਨੇ ਉਹ ਕਿਸੇ ਲੋੜ ਤਾਂ ਭਰਨੇ ਨੇ।
ਮੈਨੂੰ ਨਹੀਂ ਪਤਾ ਬੇਬੇ, ਮੈਂ ਉਹਨਾਂ ਨਾਲ ਸਾਰੀ ਗੱਲ ਕਰ ਰੱਖੀ ਹੈਗੀ, ਠੀਕ ਹੈ? ਮੈਨੂੰ ਤੁਹਾਡਾ ਕੁਛ ਵੀ ਨਹੀਂ ਪਤਾ ਹੈ। ਕੋਈ ਨਹੀਂ, ਉਹਨਾਂ ਨੂੰ ਆ ਲੈਣ ਦਿਓ, ਫਿਰ ਸਾਰੀ ਪੇਮੈਂਟ ਮੈਨੂੰ ਦੇ ਦੇਣਗੇ। ਤਾਂ ਬਸ ਤੁਸੀਂ ਮੈਨੂੰ ਰੋਕਿਓ ਟੋਕਿਓ ਨਾ।
ਆ ਲੈ ਫੜ, ਮੈਂ ਤਾਂ ਰੋਟੀ ਖਾਣੀ ਨਹੀਂ, ਮੇਰਾ ਤਾਂ ਚਿੱਤ ਨਹੀਂ ਮੰਨਦਾ ਹੈਗਾ।
ਮੈਂ ਭਾਬੀ ਨੂੰ ਮਿਲੂੰਗੀ, ਫਸਟ ਆਈ ਆ, ਬੇਬੇ ਨੂੰ ਵੀ ਦੱਸਦੀ ਆ।
ਖੋ ਕੇ ਕਦੇ ਖਾਂਦੀਆਂ ਨਾ ਮੰਗ ਕੇ ਲਿਜਾਣ ਨੀ, ਭੈਣਾਂ ਨੂੰ ਤਾਂ ਹੁੰਦਾ ਵੀਰਾ ਭਾਬੀਆਂ ਤੇ ਮਾਣ ਨੀ। ਧੀਆਂ ਤੋਂ
ਬੇਬੇ, ਬੇਬੇ, ਸੁੱਖ ਨਾਲ ਬੇਬੇ ਤੇਰੀ ਧੀ ਫਸਟ ਆਈ ਆ।
ਹਾਂ ਧੀਏ। ਸੱਚੀ?
ਸੱਚੀ ਬੇਬੇ। ਭਾਬੀ ਕਿੱਥੇ ਆ?
ਭਾਬੀ ਪੁੱਤ ਅੰਦਰ ਹੈਗੀ।
ਭਾਬੀ, ਭਾਬੀ, ਭਾਬੀ।
ਭਾਬੀ, ਮੈਂ ਪਹਿਲੇ ਨੰਬਰ ਤੇ ਆਈ ਹਾਂ।
ਅੱਛਾ, ਵਧਾਈਆਂ ਫਿਰ ਤਾਂ। ਚੱਲ ਬੈਠ ਪਹਿਲਾਂ ਇੱਥੇ।
ਭਾਬੀ। ਭਾਬੀ, ਸਾਡਾ ਨਾ ਟੂਰ ਚੱਲਿਆ।
ਫਿਰ ਇਹ ਸਭ ਮੈਨੂੰ ਕਿਉਂ ਦੱਸ ਰਹੀ ਹੋ?
ਭਾਬੀ, ਤੁਹਾਨੂੰ ਇਸ ਕਰਕੇ ਦੱਸ ਰਹੀ ਹਾਂ ਕਿਉਂਕਿ 2000 ਰੁਪਏ ਭਰਨਾ ਪਊਗਾ।
ਸਾਰਾ ਰੌਲਾ ਤਾਂ ਪੈਸਿਆਂ ਦਾ ਹੀ ਹੈ। ਚੱਲ ਤੂੰ ਐਵੇਂ ਕਰ, ਤੂੰ ਪਹਿਲਾਂ ਨਾ ਰੋਟੀ ਪਾਣੀ ਖਾ, ਫਿਰ ਆਪਾਂ ਗੱਲ ਕਰਦੇ ਹਾਂ।
ਠੀਕ ਹੈ ਭਾਬੀ।
ਓਹੋ, ਮਸਾਂ ਘਰ ਲਿੱਤਾ ਕੀ ਥੱਕ ਜਾਂਦੇ ਆ ਸਾਰਾ ਦਿਨ।
ਕੋਇਲਾਂ ਦੀ ਕੂਕ ਸੁਣਦੀ ਹੋ ਮਲੂਕ
ਆ ਗਏ ਤੁਸੀਂ?
ਹਾਂ, ਆ ਗਿਆ।
ਤਾਂ ਮੈਨੂੰ ਬੈਗ ਫੜਾਓ।
ਮੈਂ ਕੀ ਕਰਨਾ ਤੈਂ?
ਉਹ ਯਾਰ ਫੜਾ ਦੋ।
ਉਹ ਇਹ ਚ ਇਹੋ ਜਿਹਾ ਕੀ ਆ? ਅੱਗੇ ਤਾਂ ਕਦੇ ਫੜਿਆ ਨਹੀਂ। ਇਹ ਕੀ ਕਰੀ ਜਾਂਦੀ ਆ ਤੂੰ?
ਕਿਉਂ?
ਤੈਂ ਕੀ ਕਰਨਾ ਪੈਸਿਆਂ ਦਾ?
ਇੱਕ ਮਿੰਟ ਰੁਕੋ।
ਕੀ ਰੁਕਾਂ?
ਪੈਸੇ ਇੰਨੇ ਘੱਟ ਕਿਵੇਂ ਨੇਗੇ?
ਉਹ ਇੰਨੀ ਕੀ ਤਨਖਾਹ ਮਿਲੀ ਐ ਐਤਕੀ?
ਐਵੇਂ ਕਿਵੇਂ ਇੰਨੀ ਕੁ ਮਿਲ ਗਈ?
ਉਹ ਅੱਧੀ ਪੀ ਐਡ ਵੀ ਕੱਟੀ ਜਾਂਦੀ।
ਅੱਗੇ ਤਾਂ ਕਦੇ ਕੱਟੀ ਨਹੀਂ ਗਈ।
ਹੁਣ ਕੱਟਣ ਲੱਗ ਗਏ। ਅੱਗੇ ਤੈਨੂੰ ਪਤਾ ਹੀ ਨਹੀਂ ਸੀ, ਅੱਗੇ ਕਿਹੜਾ ਤਾਂ ਪੈਸੇ ਫੜੇ ਨੇ ਕਦੇ। ਨਾਲ ਬੇਬੇ ਨੂੰ ਫੜਾ ਪਾਸੇ, ਤੈਂ ਕੀ ਕਰਨੇ ਆ?
ਮੇਰੀ ਤੁਹਾਡੇ ਨਾਲ ਅੱਜ ਸੁਬਾਹ ਗੱਲ ਹੋਈ ਸੀਗੀ।
ਫਿਰ ਗੱਲ ਹੋਈ ਆ, ਹੁਣ ਤੂੰ ਲੈ ਪੈਸੇ ਨਹੀਂ ਮਾਲਕਣ ਹੋ ਗਈ। ਬੇਬੇ ਨੇ ਹਿਸਾਬ ਕਿਤਾਬ ਸਾਰਿਆਂ ਦਾ ਦੇਣਾ ਹੈਗਾ।
ਉਹ ਯਾਰ ਫਿਰ ਮੈਂ ਸਾਂਭ ਲਊ ਕਬੀਲਦਾਰੀ, ਐਡੀ ਕਿੱਡੀ ਕੁ ਗੱਲ ਹੈਗੀ।
ਨਾ ਜਦੋਂ ਬੇਬੇ ਬੈਠੀ ਆ ਸਾਂਭਣ ਵਾਲੀ, ਮੈਂ ਤਾਂ ਕਦੇ ਅੱਗੇ ਕਿਹਾ ਨਹੀਂ ਵੀ ਮੈਂ ਸਾਂਭ ਲੂੰਗਾ। ਜਦੋਂ ਮੈਂ ਇੱਥੋਂ ਵੱਡੀ ਮੇਰੀ ਬੇਬੇ ਬੈਠੀ ਆ, ਉਹੀ ਚਲਾਉਂਦੀ ਅੱਜ ਤੱਕ ਹੀ।
ਉਹ ਯਾਰ ਸਾਰਾ ਹਰ ਵਾਰੀ।
ਨੀਤੀ ਨੀਤੀ ਏ, ਉਹ ਤੇਰੇ ਬੱਲੇ ਤਾਏ ਦੇ ਮੈਂ ਪੈਸੇ ਦੇਣੇ ਨੇ, ਨਹੀਂ ਉਹ 5 ਵਜੇ ਘਰੇ ਆਊਗਾ।
ਫੇਰ ਕਿੱਡੀ ਬੇਇੱਜ਼ਤੀ ਹੋਈ, ਅਗਲਾ ਘਰੇ ਆ ਗਿਆ, ਉਹਦੇ ਮੋੜਨੇ ਨਹੀਂ ਫੜੇ ਨੇ।
ਯਾਰ ਬੇਇੱਜ਼ਤੀ ਬੂਜ਼ਤੀ ਤਾਂ ਮੈਨੂੰ ਕੁਝ ਵੀ ਨਹੀਂ ਪਤਾ, ਠੀਕ ਹੈ? ਮੇਰੀ ਤੁਹਾਡੇ ਨਾਲ ਅੱਜ ਗੱਲ ਹੋਈ ਸੀ।
ਫਿਰ ਐਂ ਨਹੀਂ ਹੁੰਦਾ, ਜਿਵੇਂ ਤੂੰ ਆਪਦੀ ਹੈਂਕੜੀ ਕਰਦੀ ਹੈਗੀ। ਸਾਰੇ ਰੁਪਈਏ ਚੁੱਪ ਕਰਕੇ ਬੇਬੇ ਨੂੰ ਫੜਾ ਦੇ।
ਵੀ ਤੁਸੀਂ ਮੈਨੂੰ ਕੀ ਕਿਹਾ ਸੀ ਆ ਕੇ ਵੀ ਹਾਂ ਮੈਂ ਆ ਅਨੁਸਾਰ ਤੇਰੇ ਹੱਥ ਤੇ ਧਰ ਦੂੰਗਾ।
ਫਿਰ ਹੁਣ ਤੇਰੇ ਹੱਥ ਹੀ ਧਰੇ ਨੇ, ਹੋਰ ਚੁੱਪ ਕਰਕੇ ਕੱਢ ਲੈ।
ਫਿਰ ਹੁਣ ਤਾਂ ਮੰਗੀ ਜਾਂਦੇ ਹੋ ਤੁਸੀਂ ਬੇਬੇ ਨੂੰ ਫੜਾ ਦੇ, ਬੇਬੇ ਨੂੰ ਫੜਾ ਦੇ।
ਫਿਰ ਬੇਬੇ ਨੂੰ ਫੜਾ ਤੂੰ ਪੈਸੇ, ਉਹਨੇ ਸਾਰੀ ਕਬੀਲਦਾਰੀ ਦੇਖਣੀ ਹੈ ਘਰ ਦੀ। ਤੂੰ ਐਡੀ ਕਿੱਡੀ ਹੋ ਗਈ ਕਬੀਲਦਾਰੀ ਸਾਂਭਣ ਵਾਲੀ?
ਰੱਜੀ, ਲੋਕਾਂ ਦਾ ਦੇਣਾ ਲੈਣਾ ਬਹੁਤ ਹੈਗਾ, ਪਹਿਲਾਂ ਇਹ ਦੇ ਦਿੰਦੇ, ਫਿਰ ਕਬੀਲਦਾਰੀ ਤੂੰ ਸਾਂਭ ਲਈ।
ਹਾਂ।
ਨਹੀਂ, ਮੈਨੂੰ ਐ ਦੱਸੋ ਵੀ ਦੇਣਾ ਲੈਣਾ ਮੈਂ ਕਰਿਆ ਸੀ ਲੋਕਾਂ ਨਾਲ?
ਉਹ ਦੇਣਾ ਲੈਣਾ ਉਦੋਂ ਕਰਿਆ ਜਦੋਂ ਵਿਆਹ ਕਰਿਆ ਸੀਗਾ। ਸਾਨੂੰ ਪਤਾ ਜੀ ਕਿਵੇਂ ਫੜੇ ਜੀ ਲੋਕਾਂ ਤੋਂ ਪੈਸੇ।
ਫਿਰ ਉਦੋਂ ਵਿਆਹ ਨਾ ਕਰਵਾਉਂਦੇ ਮੇਰੇ ਨਾਲ।
ਕਿਉਂ ਹੁਣ ਤੈਨੂੰ ਆਇਆ ਹੋ ਗਿਆ ਵਿਆਹ ਨਾ ਕਰਾਉਂਦੇ ਉਦੋਂ?
ਮੈਨੂੰ ਨਹੀਂ ਕੁਝ ਵੀ ਪਤਾ ਗਾ, ਠੀਕ ਹੈ? ਮੈਨੂੰ ਤਾਂ ਚਾਹੀਦੀ ਆ, ਮੈਨੂੰ ਲੋੜ ਹੈ ਪੈਸੇ।
ਕਿਹੜਾ ਪੈਸੇ ਦੇਣਾ ਲੈਣਾ ਲਾ ਦਿੰਦੇ, ਉਦੋਂ ਬਾਅਦ ਤੂੰ ਸਾਂਭ ਲਈ ਕਬੀਲਦਾਰੀ, ਮੈਂ ਕੀ ਕਰਨੀ ਆ ਇਹ?
ਬਸ ਆਉਣ ਸਾਰ ਪੈਸਿਆਂ ਨੂੰ ਚਿੰਬੜ ਗਿਆ, ਐ ਤਾਂ ਕੀ ਕਹਿਣਾ ਸੀ ਪਾਣੀ ਲਿਆਵਾਂ।
ਕੋਈ ਨਹੀਂ, ਪਾਣੀ ਲੈ ਆਉਂਦੀ।
ਪਾਣੀ ਲਿਆ ਦਿੰਨੀ ਆ ਨਾਲੇ ਹੋਰ।
ਪੁੱਤ, ਇਹਦੇ ਕੀ ਦਿਮਾਗ ਤੇ ਇਹੋ ਜਿਹਾ ਭੂਤ ਸਵਾਰ ਹੋਇਆਗਾ? ਮੈਂ ਤਾਂ ਇਹ ਗੱਲ ਦੀ ਹੈਰਾਨ ਮੰਨਦੀ ਹੈਗੀ, ਇਹਨੂੰ ਇੰਨਾ ਨਹੀਂ ਪਤਾ ਵੀ ਲੋਕਾਂ ਦਾ ਦੇਣਾ ਲੈਣਾ ਗਾ, ਉਹ ਕੌਣ ਲਾਊਗਾ।
ਕੋਈ ਗੱਲ ਨਹੀਂ ਬੇਬੇ, ਮੈਂ ਸਮਝਾਉਣਾ ਇਹਨੂੰ ਅੰਦਰ ਜਾ ਕੇ। ਇਹ ਤਾਂ ਕੰਮ ਲਈ ਹੈਗੀ, ਇਹਨੂੰ ਕੀ ਪਤਾ ਜੇ ਕਬੀਲਦਾਰੀਆਂ ਦਾ।
ਅੱਜ ਨਾ ਮੈਂ ਤੇਰੇ ਤਾਏ ਬੱਲੇ ਨਾ ਜਵਾਨ ਕਰਕੇ ਆਈ ਆ, ਨਹੀਂ ਮੇਰੀ ਬਾਲੀ ਵੱਡੀ ਬੇਇੱਜ਼ਤੀ ਹੋਊਗੀ।
ਨਾ ਬੇਬੇ, ਜਿਹੇ ਜੀ ਤੂੰ ਜ਼ਬਾਨ ਕਰ ਲਈ, ਉਹ ਜੀ ਮੈਂ ਕਰ ਲਈ। ਆਪਾਂ ਉਹਦੇ ਰੁਪਈਏ ਟਾਈਮ ਸਿਰ ਹੀ ਮੋੜਾਂਗੇ, ਜਿਹੜੀ ਜਾਬ ਨਾਲ ਕਹਿਆ ਤੈਂ।
ਪੁੱਤ, ਹੱਥ ਨੇ ਨਹੀਂ 6 ਵਜੇ ਅਗਲਾ ਜਲੂਸ ਕੱਢੂਗਾ ਬਾਹਰ ਚ।
ਨਹੀਂ ਬੇਬੇ, ਆਪਾਂ ਇਹ ਜੇ ਤੂੰ ਟੈਨਸ਼ਨ ਨਾ ਲੈ, ਮੈਂ ਹੈਗਾ ਤੇਰੇ ਨਾਲ।
ਨਾਲੇ ਪੈਸੇ ਨਾ ਚੁੱਪ ਕਰਕੇ ਬੇਬੇ ਨੂੰ ਫੜਾ ਦੇ, ਹੱਥ ਨੇ ਪਤਾ ਕਿੱਡੀ ਬੇਇੱਜ਼ਤੀ ਹੋਈ ਜੇ ਬੰਦਾ ਘਰੇ ਆ ਗਿਆ।
ਮੈਨੂੰ ਬੇਇੱਜ਼ਤੀ ਬੂਜ਼ਤੀ ਤਾਂ ਕੁਛ ਨਹੀਂ ਪਤਾ, ਮੈਂ ਤਾਂ ਬੱਸ ਤੈ ਫੜ ਕੇ ਨਾ ਉਹਦੇ ਪੇਕੇ ਤੁਰ ਪੈਣਾ ਗਾ।
ਪੇਕਿਆਂ ਦੇ ਬਾਅਦ ਜਾ ਚੜਦੀ ਆ ਤੂੰ ਤਾਂ, ਆਏ ਵਾਰ ਪੇਕੇ ਪੇਕੇ ਵਗ ਜਾ ਭੱਜ, ਉੱਥੇ ਹੀ ਕਰ ਲੇਂਗੀ ਫਿਰ ਤੂੰ।
ਉੱਥੇ ਮੈਂ ਸਾਰਾ ਕੁਝ ਹੀ ਕਰ ਲੂੰਗੀ।
ਉੱਥੇ ਕਿ ਤੈਨੂੰ ਆਇਆ ਹੱਥ 'ਚ ਪੈਸੇ ਫੜਾਉਂਦਾ ਤੇਰਾ ਪਿਓ?
ਪਹਿਲਾਂ ਤਾਂ ਫੜਾਉਂਦੇ ਹੀ ਸੀ ਨਾ।
ਪਹਿਲਾਂ ਕਿਤੇ ਬਣਾ, ਐਡੀ ਤੂੰ ਕਿੱਡੀ ਕੁ ਹੋ ਗਈ ਹਜੇ, ਕੱਲ ਦੀ ਤਾਂ ਹਜੇ ਜਵਾਖੜੀ ਆ ਤੂੰ, ਹਜੇ ਤੈਨੂੰ ਕਬੀਲਦਾਰੀਆਂ ਦਾ ਕੀ ਪਤਾ ਹੈਗਾ।
ਇਹਨੂੰ ਕੀ ਕਹੀਏ? ਮੈਂ
ਕੋਈ ਨਾ ਬੇਬੇ, ਤੂੰ ਟੈਨਸ਼ਨ ਨਾ ਲੈ, ਮੈਨੂੰ ਲੱਗਦਾ ਇਹਦੇ ਘਰ ਦੇ ਨਹੀਂ ਨਾ ਕੰਨ ਭਰਤੇ ਹੁਣ।
ਕੀ ਪਤਾ ਪੁੱਤ, ਮੈਨੂੰ ਤਾਂ ਕੋਈ ਗੱਲ ਦਾ ਹਿਸਾਬ ਨਹੀਂ ਆਉਂਦਾ ਹੈਗਾ। ਕਦੇ ਇਹਨੇ ਪੈਸਿਆਂ ਦੇ ਕਦੇ ਕਿਹਾ ਹੀ ਨਹੀਂ ਸੀਗਾ ਵੀ ਮੈਨੂੰ ਰੁਪਈਏ ਦੇ ਦਿਓ। ਅੱਜ ਜਿਹੜੀ ਇਹ ਪੈਸਿਆਂ ਪੈਸਾ ਪੈਸਾ ਕਰੀ ਜਾਂਦੀ ਆ।
6 ਮਹੀਨੇ ਹੋ ਗਏ, ਅੱਗੇ ਤਾਂ ਕਦੇ ਐ ਕਰਿਆ ਨਹੀਂ ਇਹਨੇ।
ਕੀ ਪਤਾ ਕੀ ਕੀ ਕੇ ਦਿਮਾਗ 'ਚ ਇਹਦੇ ਕੀੜਾ ਵੜਿਆ ਗਾ।
ਮੈਂ ਕਰਦਾ ਗੱਲ, ਕੋਈ ਨਾ ਬੇਬੇ, ਟੈਨਸ਼ਨ ਨਾ ਲੈ ਤੂੰ।
ਪੁੱਤ, ਮੈਨੂੰ ਕਾਸੇ ਦਾ ਨਹੀਂ, ਇੱਕ ਤਾਂ ਦੁੱਧ ਵਾਲੇ ਦੇ ਪੈਸੇ ਦੇ ਦੇ, ਚਾਹ ਗੁੜ ਵੀ ਸਾਰਾ ਮੁੱਕਿਆ ਪਿਆ।
ਹੂੰ।
ਮੈਨੂੰ ਆਏ ਸੀ ਵੀ ਚੱਲ ਕੁਛ ਕੁਛ ਦੇ ਕੇ ਤੇ ਅੱਧੇ ਵਿੱਚ ਅੱਧੇ ਦੇ ਕੇ ਤੇ ਸੌਦਾ ਚੱਕ ਲਿਆਵਾਂਗੇ, ਨਾ ਦੁੱਧ ਵਾਲੇ ਦੇ ਦੇ ਦਾਂਗੇ। ਫਿਰ ਕੱਲ ਨੂੰ ਆਪਾਂ ਦੁੱਧ ਕਿੱਥੋਂ ਲਵਾਂਗੇ ਜੇ ਅੱਜ ਦੁੱਧ ਵਾਲੇ ਦੇ ਰੁਪਈਏ ਨਾ ਦਿੱਤੇ?
ਹੋਰ ਮਸਾਂ ਇੱਕ ਐਤਕੀ 15,000 ਰੁਪਇਆ ਮਿਲਿਆਗਾ, ਹੋਰ ਕਿਹਦਾ ਕਿਹਦਾ ਲਾਹਾਂਗੇ। ਇੱਕ ਇਹ ਰੁੱਸ ਕੇ ਬਹਿ ਗਈ ਹੁਣ, ਕਹਿੰਦੀ ਮੈਂ ਰੱਖਣੇ ਵਾਲੇ ਪੈਸੇ ਵੀ। ਤਾਂ ਪੈਸੇ ਕਰਨੇ ਕੀ ਆ, ਸਾਨੂੰ ਤਾਂ ਦੱਸ ਵੀ ਕੀ ਗੱਲ ਆ।
ਤੇਰੇ ਤਾਏ ਬੱਲੇ ਦਾ 11,000 ਰੁਪਈਆ ਗਾ, ਉਦੋਂ ਵਿਆਹ ਵੇਲੇ ਕੱਪੜਾ ਲੀੜਾ ਚੱਕਿਆ ਸੀ। ਸ਼ਾਬਾਸ਼ ਏ ਉਹਦੇ ਜਿਹੜੇ ਉਹਨੇ ਉਦੋਂ ਆਪਾਂ ਨੂੰ ਕੱਪੜਾ ਲੀੜਾ ਚੁਕਾਤਾ। ਹੁਣ ਉਹਨਾਂ ਦੇ ਵਿਆਹ ਗਾ, ਉਹ ਕਹਿੰਦੇ ਵੀ ਭਾਈ ਸਾਨੂੰ ਇਹ ਵੀ ਕੱਪੜਾ ਲੀੜਾ ਲਿਆਉਣਾ ਗਾ।
ਫਿਰ ਬੇਬੇ ਅਗਲੇ ਨੇ ਆਪਣਾ ਡੰਗ ਲਾਇਆ ਹੈਗਾ ਜਦੋਂ ਲੋੜ ਤੇ, ਫਿਰ ਆਪਾਂ ਦਾ ਵੀ ਹੱਕ ਬਣਦਾ ਆਪਾਂ ਵੀ ਦਈਏ ਪੈਸੇ।
ਤੂੰ ਇਹਨੂੰ ਨਾ ਮਿੱਠਾ ਹੋ ਕੇ ਸਮਝਾ ਕੇ ਦੇਖ ਜੇ ਸਮਝਦੀ ਆ।
ਮੈਂ ਸਮਝਾਉਣਾ, ਕੋਈ ਨਾ ਮੈਂ ਸਮਝਾਉਣਾ ਬੇਬੇ, ਟੈਨਸ਼ਨ ਨਾ ਲੈ ਤੂੰ।
ਕਹਿੰਦਾ ਟੈਨਸ਼ਨ ਨਾ ਲੈ, ਟੈਨਸ਼ਨ ਤਾਂ ਦਿਮਾਗ ਤੇ ਮੱਲੋ ਮੱਲੀ ਉਤਰਦੀ ਹੈ ਚੜ੍ਹਦੀ ਹੈ। ਤੈਨੂੰ ਕੀ ਪਤਾ, ਮੇਰੇ ਤਾਂ ਤੜਕੇ ਦਾ ਟੁੱਕ ਵੀ ਨਹੀਂ ਲੰਘਿਆ ਹੈਗਾ, ਉਹ ਵੀ ਸੰਘ 'ਚ ਬੁਰਕੀ ਫਸ ਗਈ ਜਦੋਂ ਇਹਨੇ ਆਹ ਕੁਛ ਕਹਿਤਾ। ਮਣਾ ਹੁਣ ਕਰਾਂ ਵੀ ਮੈਂ ਕੀ ਕਹਾਂ।
ਹਾਏ ਰੱਬਾ, ਪੈਸੇ ਤਾਂ ਦੇਖੀ ਇੰਨੇ ਕੀ ਆ ਗਏ।
ਲੈ ਰੱਜੀ, ਉਰਾਂ ਫੜਾ ਪੈਸੇ ਮੈਨੂੰ।
ਓ ਯਾਰ, ਤੁਸੀਂ ਕੀ ਕਰਨੇ ਆ ਪੈਸੇ?
ਮੈਨੂੰ ਤੂੰ ਐਂ ਗੱਲ ਦੱਸ ਪਹਿਲਾਂ ਵੀ ਤੈਂ ਰੁਪਈਏ ਕਰਨੇ ਕੀ ਆ?
ਯਾਰ, ਮੈਨੂੰ ਲੋੜ ਹੈਗੀ, ਮੈਂ ਅੱਗੇ ਮੰਗਿਆ ਤੁਹਾਡੇ ਤੋਂ ਕਦੇ?
ਜੇ ਲੋੜ ਆ ਫਿਰ ਦੱਸ ਇਹ ਜੀ ਕੀ ਲੋੜ ਆ, ਫਿਰ ਉਸ ਹਿਸਾਬ ਨਾਲ ਫਿਰ ਮੈਂ ਤੈਨੂੰ ਪੈਸਿਆਂ ਦਾ ਹੱਲ ਕਰਕੇ ਦੂੰਗਾ।
ਕੋਈ ਗੱਲ ਨਹੀਂ, ਮੈਂ ਇਹਨਾਂ ਨਾਲ ਚਲਾ ਲੂੰਗੀ ਕੰਮ।
ਕਿਉਂ ਕਿਸੇ ਦਾ ਦੇਣਾ ਲੈਣਾ ਲਾਉਣਾ ਨਹੀਂ ਹੈਗਾ। ਤੂੰ ਬੇਬੇ ਨੂੰ ਫੜਾ ਦੇ ਸਿੱਧੀ ਹੋ ਕੇ ਪੈਸੇ, ਜਿਹੜੇ ਉਹਨੇ ਆਪ ਹੀ ਹਿਸਾਬ ਕਿਤਾਬ ਨਾਲ ਜਿਹਨੇ ਦੇਣੇ ਆਪ ਹੀ ਦਊਗੀ।
ਯਾਰ, ਮੈਂ ਵੀ ਕਿਸੇ ਨੂੰ ਦੇਣੇ ਹੋ ਸਕਦੇ ਆ ਨਾ।
ਮੈਨੂੰ ਐਂ ਦੱਸ ਤੂੰ ਦੇਣੇ ਕਿਹਨੂੰ ਆ, ਸਾਰੀ ਗੱਲ ਦੱਸ ਮੈਨੂੰ।
ਯਾਰ, ਕਈ ਵਾਰ ਨਹੀਂ ਦੱਸਣ ਵਾਲੀਆਂ ਹੁੰਦੀਆਂ ਗੱਲਾਂ।
ਲੈ ਹੁਣ ਇਹੋ ਜਿਹੀ ਕਿਹੜੀ ਗੱਲ ਹੋ ਗਈ ਦੱਸਣ ਵਾਲੀ ਨਹੀਂ ਹੈਗੀ? ਤੂੰ ਮੈਨੂੰ ਵੀ ਨਹੀਂ ਦੱਸਦੀ, ਮੈਂ ਇੱਥੋਂ ਉਹਲਾ ਰੱਖੀ ਜਾਂਦੀ ਆ।
ਮੈਨੂੰ ਕੁਛ ਵੀ ਨਹੀਂ ਪਤਾ, ਬਸ ਤੁਸੀਂ ਨਾ ਮੈਨੂੰ ਪੈਸਿਆਂ ਬਾਰੇ ਨਾ ਬੋਲੋ ਕੁਛ ਵੀ।
ਕਿਉਂ, ਪੈਸਿਆਂ ਬਾਰੇ ਕਿਉਂ ਨਾ ਬੋਲਾਂ ਮੈਂ?
ਤੁਸੀਂ ਮੈਨੂੰ ਇਹ ਦੱਸੋ, ਤੁਸੀਂ ਰੋਟੀ ਪਾਣੀ ਖਾਓਗੇ?
ਖਵਾ ਤਾਂ ਦਿੱਤਾ, ਆਉਣ ਸਾਰ ਜਲੂਸ ਕੱਢਣ ਲੱਗ ਗਈ। ਉਹ ਬੇਬੇ ਨਾਲ ਲੜ ਪਈ ਤੂੰ ਵਿਚਾਰੀ ਨਾਲ।
ਉਹ ਯਾਰ, ਮੇਰਾ ਜਲੂਸ ਤੁਹਾਨੂੰ ਦਿਖਦਾ ਗਾ ਹਨਾ?
ਲੈ ਪੈਸੇ ਉਹਨਾਂ ਫੜਾ।
ਨਹੀਂ, ਤੁਸੀਂ ਕਦੇ ਬੇਬੇ ਤੋਂ ਮੰਗੇ ਹੈਗੇ?
ਉਹ ਬੇਬੇ ਨੂੰ ਮੈਂ ਸਾਰੀ ਤਨਖਾਹ ਆਉਣ ਸਾਰ ਫੜਾਉਣਾ ਹੁੰਦਾ ਉਹ।
ਹਾਂ, ਫਿਰ ਮੈਨੂੰ ਵੀ ਫੜਾ ਦਿੰਦੇ। ਮੈਨੂੰ ਪਤਾ ਸੀ ਤੁਸੀਂ ਨਹੀਂ ਫੜਾਓਗੇ, ਮੈਂ ਤਾਂ ਕਰਕੇ ਤੁਹਾਡੇ ਤੋਂ ਪੈਸੇ ਫੜੇ ਨੇਗੇ।
ਉਹ ਤੇਰੀ ਉਮਰ ਨਹੀਂ ਹੈਗੀ ਐਡੀ ਸਾਂਭਣ ਦੀ ਕਬੀਲਦਾਰੀਆਂ। ਤੈਨੂੰ ਕੀ ਪਤਾ ਕਬੀਲਦਾਰੀਆਂ ਹੁੰਦੀਆਂ ਕਿ ਨੇ? ਹਜੇ ਤੂੰ ਹੋ ਜਾ ਕਬੀਲਦਾਰੀ ਸਾਂਭਣ ਵਾਲੀ, ਫੇਰ ਦੱਸੂਗਾ ਮੈਂ ਤੈਨੂੰ।
ਕੋਈ ਨਾ, ਮੈਂ ਹੋ ਗਈ ਹੁਣ ਕਬੀਲਦਾਰੀ ਸਾਹਮਣੇ, ਠੀਕ ਹੈ?
ਹੋਏ ਤਾਂ ਤੈਨੂੰ 6 ਮਹੀਨੇ ਨੇ ਹਜੇ, ਤੈਨੂੰ ਕੀ ਸਾਡੇ ਘਰ ਦਾ ਹਜੇ ਭੇਤ ਆ ਗਿਆ ਵੀ ਕਿਹਦੇ ਜਾਣੇ ਅਸੀਂ, ਕਿਹਦਾ ਦੇਣਾ ਲੈਣਾਗਾ।
ਅੱਛਾ, ਮੈਨੂੰ ਹਲੇ ਘਰ ਦਾ ਭੇਤ ਹੀ ਨਹੀਂ ਆਏਗਾ?
ਹਜੇ ਤੈਨੂੰ ਕਿੱਥੇ ਪਤਾ ਲੱਗਿਆ ਪਿੰਡ 'ਚ ਹੈ? ਤੈਨੂੰ ਆਪਣੇ ਚਾਚੇ ਤਾਇਆਂ ਬਾਰੇ ਤਾਂ ਪੂਰਾ ਨਹੀਂ ਪਤਾ ਲੱਗਿਆ, ਉਹਨਾਂ ਦੇ ਕਿੰਨੇ ਮੁੰਡੇ ਨੇ, ਕਿੰਨੀਆਂ ਕੁੜੀਆਂ ਨੇ। ਦੰਦ ਲੱਗ ਗਈ ਕੱਢਣ ਲੈ। ਹਜੇ ਕੱਲ੍ਹ ਦੀ ਤੂੰ ਜਵਾਕੜੀ ਆ, ਤੈਨੂੰ ਕੀ ਕੀ ਬਲਵਾਰੀਆਂ ਦਾ ਪਤਾ?
ਚੰਗਾ, ਮੈਨੂੰ ਤਾਂ ਕੁਝ ਪਤਾ ਹੀ ਨਹੀਂ, ਠੀਕ ਹੈ? ਸਾਰਾ ਕੁਝ ਤੁਹਾਨੂੰ ਹੀ ਪਤਾ ਗਾ।
ਲੈ ਤੂੰ ਨਾ ਪੈਸੇ ਫੜਾ ਦੇ, ਅਗਲੀ ਤਨਖਾਹ ਤੈਨੂੰ ਮੈਂ ਪੱਕਾ ਦੇ ਦੂੰਗਾ, ਠੀਕ ਹੈ ਨਾ?
ਤੁਹਾਡੇ ਨਾਲ ਅੱਜ ਜ਼ੁਬਾਨ ਹੋਈ ਸੀ ਨਾ, ਤੁਸੀਂ ਮੈਨੂੰ ਐਂ ਦੱਸੋ, ਇੱਥੇ ਖੜ ਕੇ ਮੇਰੇ ਨਾਲ ਤੁਸੀਂ ਜ਼ੁਬਾਨ ਕੀਤੀ ਸੀ ਨਾ ਕਿ ਮੈਂ ਆ ਕੇ ਪੈਸੇ ਤੇਰੇ ਹੱਥ ਰੱਖੂੰਗਾ?
ਫਿਰ ਕਬੀਲਦਾਰੀਆਂ ਦਾ ਪਤਾ ਹੈਗਾ? ਲੱਗ ਗਈ ਝੁਲਕਣਾ। ਨਾਲੇ ਮੈਨੂੰ ਸਾਰੀ ਗੱਲ ਕਲੀਅਰ ਦੱਸ ਦੀ ਤੇ ਜਾ ਕੇ ਪੈਸੇ ਫੜੀ ਤਾਂ ਕਿਸੇ ਤੋਂ।
ਹੁਣ ਤੁਸੀਂ ਆਹ ਸਲੂਕ ਕਰੋਗੇ ਮੇਰੇ ਨਾਲ?
ਸਲੂਕ ਕਰੂੰ ਨਾਲੇ ਹੋਰ ਕਰੂੰਗਾ। ਆਪਦੀ ਗਲਤੀ ਨਹੀਂ ਮੰਨਦੀ, ਤੈਨੂੰ ਹਜੇ ਐਡੀ ਕਿੱਡੀ ਕਾ ਤੂੰ ਆ ਗਈ ਮਸੀ, ਲੱਗ ਗਈ ਹੁਣ ਖੇਖਣ ਕਰਨ।
ਅੱਛਾ, ਹੁਣ ਤੁਹਾਨੂੰ ਖੇਖਣ ਲੱਗਦੇ ਨੇ ਇਹ?
ਖੇਖਣ ਲੱਗਦੇ ਨਾਲੇ ਹੋਰ। ਮੌਜਾਂ ਨਾਲ ਆਉਣ ਸਾਰ ਕੱਢ ਕੇ ਪੈਸੇ ਕਹਿੰਦੀ ਲੈ ਮੇਰੇ ਨੇ। ਕਿਉਂ?
ਫਿਰ ਹੋਰ ਕਿਹਦੇ ਨੇ? ਤੁਸੀਂ ਨਹੀਂ ਹੈਗੇ।
ਉਹ ਹੈਗੇ ਤਾਂ ਹੈਗੇ ਤਾਂ ਤੇਰੀ ਨੇ ਬਾਬਾ ਗੁਰੂ, ਆਪਾਂ ਕਿਸੇ ਦਾ ਦੇਣਾ ਲੈਣਾ ਲਾਉਣਾ ਨਹੀਂ ਹੈਗਾ। ਤੈਂ ਦੱਸ ਮੈਨੂੰ ਕਿਹਦੇ ਦੇਣੇ ਨੇ, ਮੈਂ ਉਹੀ ਦਾ ਤੇਰੇ ਨਾਲ ਗੱਲ ਕਰਾਂ, ਫਿਰ ਆਪਾਂ ਦੇ ਦਾਂਗੇ ਪੈਸੇ।
ਕੋਈ ਨਹੀਂ ਯਾਰ, ਜੇ ਟਾਈਮ ਆਇਆ ਨਾ, ਮੈਂ ਤੁਹਾਨੂੰ ਸਾਰਾ ਕੁਝ ਦੱਸ ਦੂੰਗੀ।
ਸਿੱਧੀ ਹੋ ਕੇ ਹੱਥ ਤਾਂ ਹੀ ਮੈਨੂੰ ਦੱਸ ਦੇ, ਠੀਕ ਹੈ ਨਾ?
ਉਂਗਲ ਕਿਸੇ ਹੋਰ ਮੂਹਰੇ ਦਿਖਾਇਓ।
ਹੋਰ ਮੂਹਰੇ ਦਿਖਾਵਾਂ ਨਾਲੇ ਕਿਸੇ ਮੂਹਰੇ ਦਿਖਾਵਾਂ। ਆ ਗਈ ਉਰੇ ਖੇਖਣ ਕਰਨ।
ਪੁੱਤ, ਆ ਜਾ ਤੂੰ ਬਾਹਰ, ਕਿਉਂ ਲੜੀ ਜਾਂਦਾ?
ਆ ਗਿਆ ਬੇਬੇ।
ਜਾਓ, ਵਗ ਜਾਓ।
ਆਥਣ ਤਾਂ ਜੇ ਮੈਨੂੰ ਗੱਲ ਕਲੀਅਰ ਕਰਕੇ ਦੱਸ ਦੀ ਪੂਰੀ ਵੀ ਕਿਹਦਾ ਦੇਣਾ ਲੈਣਾ ਹੈਗਾ।
ਆਪਣੇ ਦਿਲਾਂ।